ਗੜੀ ਸਾਡਾ ਲੈ ਗੜੀ ਸਾਡਾ ਬੋਲੋ मेरे तरफ से कोई बात नहीं कोई भी सलाम ना आई मैंने भी फोन करने के बाद कि सारी जो आना चाहिए था लेकिन सब मुश्किल हो गया और देर देने से और बूढ़ा दाद हो रहा है तो आज भरोसा ਬਿਲਕੁਲ ਠੀਕ ਠਾਕ ਹੈ ਜੀ ਕੋਈ ਮੁਲਾਕਾਤ ਹੋਈ ਉਹ ਗੱਲਬਾਤ ਕੋਈ ਮੁਲਾਕਾਤ ਗੱਲਬਾਤ ਕੀਤੀ ਸਾਰੀ ਵਕੀਲ ਸਾਹਿਬ ਨੇ ਅੱਜ ਤਾਂ ਸਿਰਫ ਅਤੇ ਬਲਾ ਕੇ ਉਹਦੇ ਨਾਲ ਬੈਠੇ ਹਾਂ ਵਕੀਲ ਸਾਹਿਬ ਨੇ ਗੱਲਬਾਤ ਕੀਤੀ ਹੈ ਤਰੀਕ ਬਾਰੇ ਇਹ ਹੀ ਗੱਲ ਹੋਈ ਹੈ ਸਿਹਤ ਚੜ੍ਹਦੀ ਕਲਾ ਚ ਨੇ ਬਿਲਕੁਲ ਕੈਮ ਨੇ ਤੋ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਕੋਈ ਆਰਡਰ ਦਿੱਤਾ ਹੈ ਕਿ ਇਹਦੇ ਰਾਜਵਾਨਾਂ ਲਈ ਇਹ ਦੇ ਨਹੀਂ ਇਹਦੇ ਬਾਰੇ ਵਕੀਲ ਸਾਹਿਬ ਦੱਸ ਸਕਦੇ ਨੇ ਇੱਥੇ ਹੀ ਨੇ ਉਹ ਉਹ ਸਾਰਾ ਕੁਝ ਦੱਸੋਗੇ ਪ੍ਰੈਸ ਨੂੰ ਜੋ ਵੀ ਗੱਲ ਪੁੱਛਣੇ ਉਹ ਦੱਸ ਦੇਣਗੇ ਜਦੋਂ ਸੇਵਾ ਤੋਂ ਮੁਲਾਕਾਤ ਕਰਕੇ ਫਤੇਪਤੂਈ ਬੁਲਾਈ ਹੈ ਤੇ ਉਹਨਾਂ ਨੂੰ ਗੁਰੂ ਸਾਹਿਬ ਦੇ ਦੇਖ ਦਿੱਤੀ ਹੈ ਤੇ ਸਰੋਵਰ ਸਾਹਿਬ ਦਾ ਜਲ ਦਿੱਤਾ ਵਸਤੇ ਇਹਨਾਂ ਕਹਿੰਦਾ ਬਾਕੀ ਸਾਰੀ ਵਕੀਲ ਨੇ ਕੇਸ ਸੰਬੰਧੀ ਗੱਲਬਾਤ ਕੀਤੀ ਹੈ ਹੋਰ ਕੋਈ ਗੱਲਬਾਤ ਸਾਡੇ ਵੱਲੋਂ ਕੋਈ ਗੱਲਬਾਤ ਨਹੀਂ ਹੋਈ ਪ੍ਰਧਾਨ ਸਾਹਿਬ ਨੇ ਕੋਈ ਗੱਲ ਨਹੀਂ ਦਿੱਤੀ ਵਕੀਲ ਸਾਹਿਬ ਨੇ ਵਕੀਲ ਸਾਹਿਬ ਨੇ ਕੀਤੀ ਹੈ ਠੀਕ ਹੈ ਪ੍ਰਧਾਨ ਜੀ ਦੇਖੋ ਜੇਲ ਅਥਾਰਟिटीज ਨੇ ਜੀ ਉਹਨਾਂ ਨੂੰ ਸਿਰਫ ਫਤੇਪ ਬੁਲਾਉਣ ਦਾ ਉਹ ਕੀਤਾ ਜੀ ਜੇਲ ਦੀ ਅਥਾਰਟिटीज ਹੁੰਦੀਆਂ ਨੇ ਜੋ ਮੈਂ ਮੁਲਾਕਾਤ ਕਰਕੇ ਆਇਆ ਐਜ਼ ਐਨ ਐਡਵੋਕੇਟ ਆਫ ਖਾਲਸਾ ਜੀ ਬਾਬਾ ਜੀ ਦੀ ਤੇ ਫਤਿਹ ਬੁਲਾ ਕੇ ਆਇਆ ਜੀ ਬਹੁਤ ਵਧੀਆ ਉਹਨਾਂ ਦਾ ਹੋਇਆ ਜੀ ਜੋ ਵੀ ਗੱਲ ਕਰਨ ਦਾ ਰੁਤਬਾ ਜੀ ਉਹਨਾਂ ਦਾ ਰੁਤਬਾ ਤਾਂ ਕੋਈ ਵੀ ਖੈਰ ਮੈਚ ਨਹੀਂ ਕਰ ਸਕਦਾ ਪੂਰੇ ਦੁਨੀਆ ਦੇ ਵਿੱਚ ਤੇ ਫਤਿਹ ਸਾਂਝੀ ਕਰਕੇ ਆਇਆ ਬਾਕੀ ਕੇਸ ਡਿਸਕਸ ਕਰਕੇ ਆਇਆ ਜੀ ਕੱਲ ਦਾ ਜੋ ਕੱਲ ਦਾ ਸੁਪਰੀਮ ਕੋਰਟ ਦੇ ਵਿੱਚ 15 ਤਰੀਕ ਰੱਖੀ ਗਏ। ਕਹਿੰਦਾ ਹਦਾਬਤ ਵੱਲੋਂ ਮੰਗ ਕੀਤੀ ਕਿ ਇਹ ਕੇਂਦਰ ਸਰਕਾਰ ਨੂੰ ਵੀ ਦੱਸਾ ਦੇ ਕਿ ਕੀ ਆਖਿਰ ਤੁਸੀ ਫਾਂਸੀ ਨਹੀਂ ਦੇ ਰਿਹਾ ਕੋਈ ਤਾਂ ਦੀ ਗੱਲਬਾਤ ਹੋਈ ਹੈ ਕੋਰਟ ਦੇ ਵਿੱਚ। ਹਾਂਜੀ ਸਰ ਉਹ ਕੱਲ ਨੂੰ ਪਤਾ ਲੱਗ ਸਕਦਾ ਜੀ ਕੱਲ ਨੂੰ ਲੱਗ ਜਾਏਗਾ ਜੀ ਪਤਾ। ਬਾਕੀ ਥੋੜੀ ਜੀ ਗੱਲਾਂ ਹੁੰਦੀਆਂ ਨੇ ਜੋ ਆਪਾਂ ਨਹੀਂ ਕਰ ਸਕਦੇ ਜੀ। ਜਨਤਕ ਨਹੀਂ ਕਰ ਸਕਦੇ ਹੈਗੇ ਜੀ। ਬਸ ਉਹਦੀ ਸਾਡੀ ਰਿਕਵੈਸਟ ਹੈ ਜੀ। ਬਾਕੀ ਬਾਬਾ ਜੀ ਬਹੁਤ ਚੜ੍ਹਦੀ ਕਲਾ ਚ ਨੇ ਜੀ। ਬਹੁਤ ਵਧੀਆ ਉਹ ਕਰਿਆ ਜੀ ਪਤੇ ਸਾਂਝੀ ਕਰੀਏ ਜੀ। ਕੀ ਸਰ ਜਿਸ ਤਰ ਤੁਹਾਡੀ ਮੁਲਾਕਾਤ ਹੋ ਤੁਸੀਂ ਵੀ ਭਾਈ ਦਲਵੰਤ ਸਿੰਘ ਰਾਜਵਾਲ ਦੇ ਬਖੀਲ ਆਏ ਹੋ। ਹਾਂਜੀ। ਜਿਵੇਂ ਸੁਪਰੀਮ ਕੋਰਟ ਨੇ ਜਿਹੜਾ ਕਿੰਨੇ ਸਿੱਤੇ ਉਹ ਕਿ ਆਪਾਂ ਕਿਹਦੀ ਅੱਜ ਜਾ ਫਾਲਸੀ ਵਿੱਚ ਚੱਲਦਾ ਜਾਂ ਕੋਈ ਵੀ ਸੜੇ ਦਾ ਲਾਣ ਕੀਤਾ। ਕੀ ਆਖਰਕਾਰ ਇਸ ਪਹਿਲੀ ਮੈਕਟਿੰਗ ਨੂੰ ਨਾਲ ਰੱਖਣ ਵਾਲਾ ਉਹ ਕੱਲ ਤੇ ਰੱਖਿਆ ਗਿਆ ਜੀ। ਕੱਲ ਨੂੰ ਆਪਾਂ ਦੇਖ ਲਾਂਗੇ ਜੀ ਵੀ ਜੋ ਵੀ ਜਨਤਕ ਹੋਇਆ ਜੀ। ਬਾਕੀ ਹਲੇ ਔਰ ਇਸ ਬਾਰੇ ਗੱਲ ਤੇ ਪੂਰਾ ਪੂਰਾ ਕੱਟਾ ਮੋਲਾ ਕਾਪੇ ਪੁੱਛੀ ਆਪਾਂ ਦੇਖੀਏ ਹਾਂਜੀ ਕੱਟਾ ਮੋਲਾ ਕਾਪੇ ਵਿੱਚ ਜੋ ਮੁਕਾ ਮੈਂ ਪ੍ਰਧਾਨ ਤੋਂ ਹੋਏ ਜਿਹੜੇ ਮੈਂ ਸਬੰਧ ਪ੍ਰੋਡਕਸ਼ਨ ਉਹਦੇ ਵਿੱਚ ਕੋਈ ਗੱਲਬਾਤ ਕੋਈ ਕੁਝ ਕੀਤਾ ਹੋਵੇ ਜਾਂ ਸੁਪਾ ਜਾਂ ਕੋਈ ਪਰਸ਼ਾ ਨਹੀ ਉਹਨਾਂ ਨੇ ਕੁਝ ਵੀ ਨਹੀਂ ਆਇਆ ਸਿਰਫ ਮੇਰੇ ਨਾਲ ਗੱਲਬਾਤ ਹੋਈ ਹੈ ਜੀ ਉਹਨਾਂ ਦੀ ਸਿਹਤ ਬਾਰੇ ਸਾਰਾ ਕੁਝ ਪੁੱਛਿਆ ਜੀ ਚੜ੍ਹਦੀ ਕਲਾ ਚ ਤੇ ਬਾਕੀ ਜੋ ਵੀ ਡਿਸਕਸ਼ਨ ਹੋਈ ਹੈ ਜੀ ਗੇਸ ਦੀ ਹੋਈ ਹੈ ਜੀ ਤੇ ਕੇਸ ਦਾ ਜੀ ਮੇਰੀ ਰਿਕਵੈਸਟ ਹੈ ਜੀ ਤਾਂ ਸੁਨੇਹਾ ਵਗੈਰਾ ਬਾਤ ਕਿ ਸਾਬ ਕਿਸੇ ਕਿਸੇ ਨਾਲ ਬਾਤ ਹੋਈ ਹੈ ਕਿ ਵਾਸੀ ਦਿੱਤੀ ਜਾਵੇ ਜਾਂ ਸਾਨੂੰ ਲਿਹਾਜ਼ ਇਸ ਤਰਫ ਕਰਦੇ ਮੰਗਦੀ ਕਰਾਂ ਨਾ ਜੀ ਉਹ ਕੱਲ ਤੇ ਰੱਖਿਆ ਗਿਆ ਸੀ ਕੱਲ ਤੇ ਦੁਬਾਰਾ ਹੀ ਅਸੀਂ ਦੱਸ ਦਾਂਗੇ ਸੰਗਤ ਨੂੰ ਕੁਝ ਦਿੰਦਾ ਸੰਗਤ ਸੰਗਤ ਨੂੰ ਉਹੀ ਹੈ ਜੀ ਛੜਦੀ ਕਲਾ ਚ ਰਹੋ ਗੁਰਸਿੱਖੀ ਜੀਵੰਤਾ ਰਹੋ ਅਮਰ ਸਿਖੋ ਜੀ ਵੱਤ ਤੋਂ ਵੱਧ ਜੋ ਵੀ ਕਨਫਲਿਕਟਸ ਚ ਚੱਲ ਰਹੀਆਂ ਨੇ ਆਪਣੇ ਪੰਥ ਦੇ ਵਿੱਚ ਉਹ ਇਕੱਠੇ ਹੋਈਏ ਜੀ ਇਕੱਠੇ ਹੋਣ ਦਾ ਸੰਦੇਸ਼ ਉਹਨਾਂ ਨੇ ਹਰ ਵਾਰ ਪਹਿਲਾਂ ਵੀ ਦਿੰਦੇ ਆਏ ਨੇ ਜੀ ਹੁਣ ਵੀ ਉਹਨਾਂ ਨੇ ਸੰਦੇਸ਼ ਇਹੀ ਦਿੱਤੇ ਇਸ ਕੇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਕਿਸੇ ਲਾਗੇ ਆਪ ਰਾਜਪਾਲ ਨੇ ਫੈਸਲਾ ਦਿੱਤਾ ਕਿ ਹਾਂ ਤੁਸੀਂ ਜਿਹੜਾ ਲੀਕੋ ਕਿਉਂਕਿ ਉਹਨੇ ਮੰਗ ਨਹੀਂ ਕੀਤੀ ਕੇਸ ਦੇ ਆਧਾਰ ਤੇ ਜੇ ਨਾਲ ਕਿਹਾ ਵੀ ਸੁਪਰੀਮ ਕੋਰਟ ਕੋ ਫੈਸਲਾ ਲਵੇ ਜਦੋਂ ਉਹ ਬਾਹਰ ਕੱਟੇ ਜਾਂ ਫੌਂਸੀ ਦੇਵੇ ਤੇ ਇੱਥੇ ਕੋਈ ਗੱਲ ਦਾ ਫਿਕਰ ਨਹੀਂ ਨਹੀਂ ਜੀ ਹਲੇ ਕੋਈ ਉਹਨਾਂ ਨੇ ਇਸ ਬਾਰੇ ਗੱਲ ਨਹੀਂ ਕੀਤੀ ਹੈਗੀ ਕੋਈ ਵੀ ਉਹਨਾਂ ਨੇ ਦੱਸਿਆ ਨਹੀਂ ਹੈਗਾ ਬਸ ਚੜਦੀ ਕਲਾ ਦੀ ਅਰਦਾਸ ਕਰਾਈ ਹੈ ਜੀ ਉਹਨਾਂ ਨੇ ਵੀ ਚੜਦੀ ਕਰਾ ਰਹੇ ਪੰਥ ਦੀ ਜੀ ਤੇ ਜੋ ਵੀ ਉਹ ਹੋਇਆ ਜੀ ਬਾਕੀ ਬਾਕੀ ਹਲੇ ਜੀ ਕੋਈ ਵੀ ਇਹਦਾ ਬਾਰੇ ਕੁਝ ਵੀ ਨਹੀਂ ਦੱਸਿਆ ਉਹਨਾਂ ਨੇ ਵੀ ਮੁਲਾਕਾਤ ਸਾਰਿਆਂ ਦੀ ਇਕੱਠੀ ਹੋਈ ਲ ਤੁਸੀਂ ਕਿੱਲਾ ਕਿੱਥੇ ਨਹੀਂ ਮੈਂ ਅਲੱਗ ਕਿੱਥੇ ਅੱਛਾ ਬਾਕੀ ਸਾਰਿਆਂ ਦੀ ਇਕੱਠੀ ਹਾਂਜੀ ਬਾਕੀ ਨਹੀਂ ਬਾਕੀ ਨਹੀਂ ਹੋਈ ਜੀ ਬਾਕੀ ਫਤੇ ਸਾਂਝੀ ਹੋਈ ਹੈ ਜੀ ਬਾਕੀ ਮੁਲਾਕਾਤ ਨਹੀਂ ਬਾਕੀ ਉਹ ਹੋਈ ਹੈ ਜੀ ਬਸ ਮੇਰੀ ਡਿਸਕਸ਼ਨ ਹੋਈ ਹੈ ਜੀ ਕੇਸ ਦੇ ਤੇ ਡਿਸਕਸ਼ਨ ਕੇਸ ਦੀ ਕਰਕੇ ਜੀ ਫਿਰ ਉਸ ਨੂੰ ਹਾਂਜੀ